ਇੱਕ ਵਾਰ ਮਹਾਤਮਾ ਬੁੱਧ ਜੀ ਆਪਣੇ ਸ਼ਾਗਿਰਦਾਂ ਨਾਲ ਬੈਠੇ ਸਨ। ਇੱਕ ਆਦਮੀ ਉਹਨਾਂ ਕੋਲ ਆ ਕੇ ਬੈਠ ਜਾਂਦਾ ਹੈ। ਉਹ ਕਿਸੇ ਮੁਸੀਬਤ ਵਿੱਚ ਫਸਿਆ ਹੋਇਆ ਸੀ। ਮਹਾਤਮਾ ਬੁੱਧ ਜੀ ਉਸ ਦੀ ਪਰੇਸ਼ਾਨੀ ਸਮਝ ਜਾਂਦੇ ਹਨ ਤੇ ਉਸ ਨੂੰ ਆਪਣੇ ਕੋਲ ਬੁਲਾਉਂਦੇ ਹਨ। ਬੁੱਧ ਉਸ ਇਨਸਾਨ ਨੂੰ ਪੁੱਛਦੇ ਹਨ ਕਿ ਕੀ ਤਕਲੀਫ ਹੈ। ਉਹ ਇਨਸਾਨ ਕਹਿੰਦਾ ਹੈ ਕਿ ਉਸ ਨੂੰ ਇੱਕ ਸਵਾਲ ਦਾ ਜਵਾਬ ਚਾਹੀਦਾ ਹੈ। ਬੁੱਧ ਜੀ ਕਹਿੰਦੇ ਹਨ, ਪੁੱਛੋ ਕੀ ਪੁੱਛਣਾ ਹੈ। ਉਹ ਇਨਸਾਨ ਪੁੱਛਦਾ ਹੈ ਕਿ ਹੇ ਮਹਾਤਮਾ, ਮੈਨੂੰ ਇਹ ਦੱਸੋ ਕਿ ਭਗਵਾਨ ਹੈ ਜਾਂ ਨਹੀਂ? ਬੁੱਧ ਉਸ ਦਾ ਸਵਾਲ ਸੁਣ ਕੇ ਮੁਸਕਰਾਏ ਤੇ ਅੱਖਾਂ ਬੰਦ ਕਰਕੇ ਧਿਆਨ ਲਾ ਲਿਆ। ਕੁਝ ਸਮੇਂ ਬਾਅਦ ਮਹਾਤਮਾ ਨੇ ਉੱਤਰ ਦਿੱਤਾ ਕਿ ਭਗਵਾਨ ਨਹੀਂ ਹੈ। ਮਹਾਤਮਾ ਦੇ ਸਾਰੇ ਚੇਲੇ ਅਤੇ ਸ਼ਾਗਿਰਦ ਹੈਰਾਨ ਹੋ ਗਏ ਕਿ ਇਹ ਮਹਾਤਮਾ ਜੀ ਨੇ ਕੀ ਕਹਿ ਦਿੱਤਾ ਹੈ। ਪਰ ਉਸ ਇਨਸਾਨ ਨੂੰ ਜਵਾਬ ਮਿਲ ਗਿਆ ਸੀ ਤੇ ਉਹ ਮਹਾਤਮਾ ਦੇ ਚਰਨਾਂ ਵਿੱਚ ਸਿਰ ਝੁਕਾ ਕੇ ਚਲਾ ਗਿਆ। ਉਸ ਦਿਨ ਹੀ ਇੱਕ ਹੋਰ ਇਨਸਾਨ ਬੁੱਧ ਦੇ ਦਰਸ਼ਨਾਂ ਲਈ ਆਉਂਦਾ ਹੈ। ਉਹ ਵੀ ਥੋੜਾ ਪਰੇਸ਼ਾਨ ਲੱਗ ਰਿਹਾ ਸੀ। ਬੁੱਧ ਨੇ ਉਸ ਨੂੰ ਵੀ ਆਪਣੇ ਕੋਲ ਬੁਲਾਇਆ ਤੇ ਪੁੱਛਿਆ ਕਿ ਕੀ ਪਰੇਸ਼ਾਨੀ ਹੈ। ਉਹ ਕਹਿੰਦਾ ਹੈ ਕਿ ਮਹਾਤਮਾ ਜੀ, ਮੈਨੂੰ ਇੱਕ ਸਵਾਲ ਦਾ ਜਵਾਬ ਨਹੀਂ ਮਿਲ ਰਿਹਾ। ਤਾਂ ਮਹਾਤਮਾ ਜੀ ਕਹਿੰਦੇ ਹਨ, ਪੁੱਛ ਕੀ ਪੁੱਛਣਾ ਹੈ। ਉਸ ਇਨਸਾਨ ਨੇ ਵੀ ਉਹੀ ਸਵਾਲ ਪੁੱਛਿਆ ਕਿ ਮਹਾਤਮਾ ਜੀ, ਮੈਨੂੰ ਇਹ ਦੱਸੋ ਕਿ ਪਰਮਾਤਮਾ ਹੈ ਜਾਂ ਨਹੀਂ? ਮਹਾਤਮਾ ਜੀ ਫੇਰ ਮੁਸਕਰਾਏ ਤੇ ਧਿਆਨ ਲਗਾ ਕੇ ਬੈਠ ਗਏ। ਥੋੜੇ ਸਮੇਂ ਬਾਅਦ ਮਹਾਤਮਾ ਨੇ ਅੱਖਾਂ ਖੋਲੀਆਂ ਤੇ ਉਸ ਨੂੰ ਉੱਤਰ ਦਿੱਤਾ ਕਿ ਹਾਂ, ਪਰਮਾਤਮਾ ਹੈ। ਬੁੱਧ ਦੇ ਸਾਰੇ ਸ਼ਾਗਿਰਦ ਫੇਰ ਹੈਰਾਨ ਹੋ ਗਏ ਕਿ ਸਵੇਰੇ ਤਾਂ ਮਹਾਤਮਾ ਜੀ ਕੁਝ ਹੋਰ ਕਹਿੰਦੇ ਸਨ ਤੇ ਹੁਣ ਕੁਝ ਹੋਰ ਕਹਿ ਰਹੇ ਹਨ। ਪਰ ਉਹ ਇਨਸਾਨ ਬੁੱਧ ਦਾ ਉੱਤਰ ਸੁਣ ਕੇ ਸਿਰ ਝੁਕਾ ਕੇ ਚਲਾ ਗਿਆ। ਕੁਝ ਦੇਰ ਬਾਅਦ ਜਦੋਂ ਬੁੱਧ ਆਰਾਮ ਕਰ ਰਹੇ ਸਨ ਤਾਂ ਉਹਨਾਂ ਦੇ ਚੇਲਿਆਂ ਨੇ ਆ ਕੇ ਪੁੱਛਿਆ ਕਿ ਹੇ ਮਹਾਤਮਾ, ਤੁਸੀਂ ਇੱਕ ਹੀ ਸਵਾਲ ਦਾ ਅਲੱਗ-ਅਲੱਗ ਉੱਤਰ ਕਿਉਂ ਦਿੱਤਾ? ਆਖਿਰ ਭਗਵਾਨ ਹੈ ਜਾਂ ਨਹੀਂ? ਬੁੱਧ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਦੋਵਾਂ ਦਾ ਸਵਾਲ ਵੀ ਅਲੱਗ-ਅਲੱਗ ਸੀ ਤੇ ਉਹਨਾਂ ਦਾ ਜਵਾਬ ਵੀ ਮੈਂ ਅਲੱਗ-ਅਲੱਗ ਹੀ ਦਿੱਤਾ ਹੈ। ਚੇਲੇ ਪੁੱਛਦੇ ਹਨ ਕਿ ਉਹ ਕਿਵੇਂ? ਮਹਾਤਮਾ ਬੁੱਧ ਨੇ ਕਿਹਾ ਕਿ ਜੋ ਪਹਿਲਾ ਵਿਅਕਤੀ ਆਇਆ ਸੀ, ਉਸਨੇ ਆਪਣੀ ਪੂਰੀ ਉਮਰ ਭਗਤੀ ਕੀਤੀ ਹੈ, ਭਗਵਾਨ ਦੇ ਨਾਮ ਤੇ ਬਹੁਤ ਕੰਮ ਕੀਤੇ ਹਨ, ਭਗਵਾਨ ਤੇ ਉਸ ਨੂੰ ਅਟੁੱਟ ਵਿਸ਼ਵਾਸ ਸੀ, ਉਸਨੇ ਆਪਣੀ ਜ਼ਿੰਦਗੀ ਰੱਬ ਦੇ ਲੇਖੇ ਲਾ ਦਿੱਤੀ। ਪਰ ਇਸ ਉਮਰ ਵਿੱਚ ਆ ਕੇ ਉਸਦੇ ਮਨ ਵਿੱਚ ਸ਼ੰਕਾ ਪੈਦਾ ਹੋ ਗਈ ਕਿ ਜੇ ਭਗਵਾਨ ਨਾ ਹੋਏ ਤਾਂ ਫਿਰ ਮੈਂ ਤਾਂ ਆਪਣੀ ਸਾਰੀ ਜ਼ਿੰਦਗੀ ਭਗਵਾਨ ਦੇ ਲੇਖੇ ਲਾ ਦਿੱਤੀ ਤੇ ਆਪਣਾ ਕੁਝ ਬਣਾਇਆ ਵੀ ਨਹੀਂ, ਮੇਰੀ ਭਗਤੀ ਤਾਂ ਫਿਰ ਵਿਅਰਥ ਗਈ।
ਬਸ ਉਹ ਇਹੀ ਸੋਚਣ ਲੱਗ ਪਿਆ ਕਿ ਭਗਵਾਨ ਹੈ ਜਾਂ ਨਹੀਂ। ਫਿਰ ਚੇਲਿਆਂ ਨੇ ਪੁੱਛਿਆ ਕਿ ਤੁਸੀਂ ਉਸ ਨੂੰ ਇਹ ਕਿਉਂ ਕਿਹਾ ਕਿ ਭਗਵਾਨ ਨਹੀਂ ਹੈ? ਮਹਾਤਮਾ ਨੇ ਉੱਤਰ ਦਿੱਤਾ, ਦੇਖੋ, ਜਿਸ ਨੇ ਸਾਰੀ ਜ਼ਿੰਦਗੀ ਭਗਵਾਨ ਦਾ ਨਾਮ ਜਪਿਆ ਤੇ ਅਖੀਰ ਤੇ ਆ ਕੇ ਸ਼ੱਕ ਕਰਨ ਲੱਗ ਪਿਆ ਕਿ ਭਗਵਾਨ ਹੈ ਜਾਂ ਨਹੀਂ, ਤਾਂ ਫਿਰ ਉਸ ਲਈ ਭਗਵਾਨ ਨਹੀਂ ਹੈ। ਉਸ ਦੀ ਭਗਤੀ ਕੀਤੀ ਦਾ ਕੋਈ ਫਾਇਦਾ ਨਹੀਂ, ਜੇ ਉਸਨੇ ਵਿਸ਼ਵਾਸ ਹੀ ਗਵਾ ਦਿੱਤਾ ਕਿ ਰੱਬ ਹੈ ਵੀ ਜਾਂ ਨਹੀਂ, ਇਸ ਲਈ ਉਸ ਲਈ ਰੱਬ ਹੈ ਹੀ ਨਹੀਂ। ਚੇਲਿਆਂ ਨੇ ਪੁੱਛਿਆ ਕਿ ਫਿਰ ਤੁਸੀਂ ਦੂਸਰੇ ਇਨਸਾਨ ਨੂੰ ਇਹ ਕਿਉਂ ਕਿਹਾ ਕਿ ਭਗਵਾਨ ਹੈ? ਮਹਾਤਮਾ ਬੁੱਧ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਜੋ ਦੂਸਰਾ ਇਨਸਾਨ ਆਇਆ ਸੀ, ਉਹ ਭਗਵਾਨ ਨੂੰ ਮੰਨਦਾ ਹੀ ਨਹੀਂ ਸੀ ਤੇ ਉਸਨੇ ਪੂਰੀ ਜ਼ਿੰਦਗੀ ਭਗਵਾਨ ਦਾ ਨਾਮ ਨਹੀਂ ਲਿਆ, ਬਲਕਿ ਭਗਵਾਨ ਨੂੰ ਉਲਟਾ ਸਿੱਧਾ ਵੀ ਬਹੁਤ ਕੁਝ ਬੋਲਿਆ। ਜੇ ਕੋਈ ਭਗਵਾਨ ਦੀ ਭਗਤੀ ਕਰਦਾ ਤਾਂ ਉਹ ਉਸ ਨੂੰ ਟੋਕਦਾ ਸੀ ਕਿ ਕਿਉਂ ਆਪਣਾ ਸਮਾਂ ਬਰਬਾਦ ਕਰ ਰਹੇ ਹੋ, ਜੋ ਹੈ ਹੀ ਨਹੀਂ ਉਸ ਦਾ ਨਾਮ ਜਪਣ ਦਾ ਕੀ ਫਾਇਦਾ। ਉਸ ਇਨਸਾਨ ਨੇ ਬਹੁਤ ਧਨ ਵੀ ਕਮਾਇਆ ਤੇ ਬਹੁਤ ਪਾਪ ਵੀ ਕੀਤੇ, ਪਰ ਉਮਰ ਦੇ ਇਸ ਪੜਾਅ ਤੇ ਆ ਕੇ ਉਸ ਦੇ ਮਨ ਵਿੱਚ ਸ਼ੰਕਾ ਪੈਦਾ ਹੋ ਗਈ ਕਿ ਜੇ ਰੱਬ ਸੱਚਮੁੱਚ ਹੋਇਆ, ਫਿਰ ਮੈਂ ਤਾਂ ਕਦੇ ਭਗਵਾਨ ਦਾ ਨਾਮ ਵੀ ਨਹੀਂ ਲਿਆ, ਹੋਰ ਤਾਂ ਹੋਰ ਮੈਂ ਭਗਵਾਨ ਨੂੰ ਮਾੜਾ ਹੀ ਬੋਲਦਾ ਰਿਹਾ, ਰੱਬ ਦੀ ਭਗਤੀ ਕਰਨ ਵਾਲਿਆਂ ਨੂੰ ਮੈਂ ਤਾਂ ਰੋਕਦਾ ਟੋਕਦਾ ਵੀ ਰਿਹਾ, ਤੇ ਜੇ ਰੱਬ ਸੱਚਮੁੱਚ ਹੋਇਆ ਫਿਰ ਮੇਰਾ ਕੀ ਬਣੇਗਾ? ਮੈਨੂੰ ਤਾਂ ਭਗਵਾਨ ਨੇ ਆਪਣੇ ਪੈਰਾਂ ਵਿੱਚ ਵੀ ਜਗ੍ਹਾ ਨਹੀਂ ਦੇਣੀ, ਰੱਬ ਨੇ ਮੈਨੂੰ ਕਦੇ ਮਾਫ ਨਹੀਂ ਕਰਨਾ। ਇਹ ਸੁਣ ਕੇ ਚੇਲਿਆਂ ਨੇ ਕਿਹਾ, ਪਰ ਮਹਾਤਮਾ ਜੀ, ਤੁਸੀਂ ਉਸ ਨੂੰ ਇਹ ਕਿਉਂ ਕਿਹਾ ਕਿ ਰੱਬ ਹੈ? ਮਹਾਤਮਾ ਬੁੱਧ ਨੇ ਕਿਹਾ ਕਿ ਜਿਸ ਨੇ ਸਾਰੀ ਉਮਰ ਰੱਬ ਦਾ ਨਾਮ ਨਾ ਲਿਆ ਹੋਵੇ, ਫਿਰ ਵੀ ਉਸ ਦੇ ਦਿਲ ਵਿੱਚ ਭਗਵਾਨ ਦਾ ਡਰ ਪੈਦਾ ਹੋ ਜਾਵੇ, ਉਸ ਦੇ ਦਿਲ ਵਿੱਚ ਰੱਬ ਆਪਣੀ ਜਗ੍ਹਾ ਬਣਾ ਲਵੇ, ਜਿਹੜਾ ਇਹ ਸੋਚਣ ਲੱਗ ਪਵੇ ਕਿ ਭਗਵਾਨ ਹੈ, ਤਾਂ ਫਿਰ ਉਸ ਦੇ ਲਈ ਭਗਵਾਨ ਹੈ। ਮਹਾਤਮਾ ਬੁੱਧ ਜੀ ਸਮਝਾਉਂਦੇ ਹਨ ਕਿ ਰੱਬ ਜਾਂ ਭਗਵਾਨ ਮੰਨਣ ਦੀ ਚੀਜ਼ ਹੈ। ਜੇ ਕੋਈ ਪਾਪੀ ਵੀ ਮੰਨ ਲਵੇਗਾ ਕਿ ਉਸ ਦੇ ਲਈ ਭਗਵਾਨ ਹੈ, ਤਾਂ ਹਾਂ, ਉਸ ਦੇ ਲਈ ਵੀ ਭਗਵਾਨ ਹੈ। ਜੇ ਕੋਈ ਭਗਤੀ ਕਰਨ ਵਾਲਾ ਸ਼ੱਕ ਕਰਨ ਲੱਗ ਪਿਆ ਕਿ ਭਗਵਾਨ ਹੈ ਜਾਂ ਨਹੀਂ, ਤਾਂ ਉਸ ਲਈ ਭਗਵਾਨ ਨਹੀਂ ਹੈ। ਸੋ ਰੱਬ ਹੈ ਜਾਂ ਨਹੀਂ, ਇਹ ਮੰਨਣ ਅਤੇ ਵਿਸ਼ਵਾਸ ਕਰਨ ਦੀ ਗੱਲ ਹੈ। ਦੋਸਤੋ, ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸੇ ਤਰ੍ਹਾਂ ਦੀਆਂ ਹੋਰ ਵਧੀਆ-ਵਧੀਆ ਕਹਾਣੀਆਂ ਸੁਣਨ ਲਈ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।